ਹਫਤੇ ਜਿਹੜਾ ਫਰਵਰੀ ਮਹੀਨਾ ਚੜ੍ਹਨਾ ਹੈਗਾ, ਇਸ ਹਫਤੇ ਦੇ ਵਿੱਚ ਜਿਹੜੇ ਨੇ ਅਕਾਲੀ ਦਲ ਦੇ ਵੱਡੇ ਲੀਡਰ ਨਾਰਾਜ਼ ਹੋਏ ਸੀ, sukhdev singh dhindsa, ਜਿਹੜਾ ਉਹਨਾਂ ਦੀ ਅਗਵਾਈ 'ਚ shiromani akali dal ਸੰਯੁਕਤ ਬਣਿਆ, ਉਹ ਵਾਪਸ ਆ ਰਹੇ ਨੇ। ਉਹਨਾਂ ਨੂੰ ਦੋ ਸੀਟਾਂ ਦਿੱਤੀਆਂ ਜਾ ਰਹੀਆਂ ਨੇ ਗੱਠ ਜੋੜ ਜਦੋਂ ਇਹ ਪਾਰਟੀ ਮਰਜ ਹੋ ਰਹੀ ਆ। ਇੱਕ ਤੇ ਲੜਨਗੇ parminder singh dhindsa ਸੰਗਰੂਰ ਤੋਂ ਤੇ ਫਤਿਹਗੜ੍ਹ ਸਾਹਿਬ ਤੋਂ ਲੜਨਗੇ ਲੋਕ ਸਭਾ ਚੋਣਾਂ ਜਿਹੜੇ ਰਿਟਾਇਰਡ ਜਸਟਿਸ ਆ, ਜਿਹੜੇ ਐਮਐਲਏ ਵੀ ਰਹਿ ਚੁੱਕੇ ਨੇ, justice nirmal singh, ਉਹ ਦੋ ਸੀਟਾਂ ਦੇਣਗੇ ਤੇ ਇਹ ਅਕਾਲੀ ਦਲ ਚ ਮਰਜ ਹੋ ਰਿਹਾ, ਬੀਬੀ ਜਗੀਰ ਕੌਰ ਵੀ ਆ ਸਕਦੀ। ਤੇ ਇਸ ਕਰਕੇ ਜੇ sukhdev singh dhindsa Akali Dal ਦੇ ਵਿੱਚ ਅਗਲੇ ਹਫਤੇ ਤੱਕ ਆ ਸਕਦੇ ਨੇ, ਤਿਆਰੀਆਂ ਪੂਰੀਆਂ ਹੋ ਚੁੱਕੀਆਂ, ਜਿਹੜੀਆਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਕਾਲ ਤਖਤ ਜਾ ਕੇ ਮਾਫੀਆਂ ਮੰਗੀਆਂ, ਇਹ ਸਾਰੀ ਉਦੋਂ ਗਰਾਊਂਡ ਬਣ ਚੁੱਕੀ ਸੀ। ਤੇ ਬੀਜੇਪੀ ਦਾ ਸਮਝੌਤਾ ਕਨਫਰਮ ਆ। ਉਹ ਚੰਡੀਗੜ੍ਹ ਦੇ ਵਿੱਚ ਜਿਹੜਾ ਅਕਾਲੀ ਦਲ ਦੇ ਕੌਂਸਲਰ ਨੇ ਵੋਟ ਪਾਈ ਆ ਬੀਜੇਪੀ ਨੂੰ, ਇਸ ਤੋਂ ਇਸ਼ਾਰਾ ਹੀ ਆ ਕਿ ਪੰਜਾਬ 'ਚ ਵੀ ਗੱਠਜੋੜ ਹੋ ਸਕਦਾ। ਤੇ ਉਹੋ ਹੀ ਹੋ ਸਕਦਾ ਕਿ ਅੱਗੇ ਬੀਜੇਪੀ ਤਿੰਨ ਸੀਟਾਂ ਤੇ ਲੜਦੀ ਸੀ, ਹੁਣ ਚਾਰ ਤੇ ਲੜ ਸਕਦੀ ਆ, ਦਸ ਤੇ ਤੇ ਜਾਂ ਨੌਂ ਤੇ shiromani akali dal ਲੜੂਗਾ। ਬੀਜੇਪੀ ਅੱਗੇ ਕਿਹੜੀ ਸੀਟ ਤੋਂ ਲੜਦੀ ਸੀ? ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ, ਤੇ ਹੋ ਸਕਦਾ ਇਸ ਵਾਰ ਚੌਥੀ ਸੀਟ ਲੁਧਿਆਣਾ ਜਾਂ ਪਟਿਆਲਾ ਜੋ, ਕਿਉਂਕਿ ਪਟਿਆਲੇ ਤੋਂ ਕੈਪਟਨ ਅਮਰਿੰਦਰ ਦੀ ਕੁੜੀ ਜੈਇੰਦਰ ਕੌਰ ਤਿਆਰੀ ਕਰਕੇ ਬੈਠੀ ਆ, ਹੋ ਸਕਦਾ ਕਿ ਉਹ ਲੜਨ। ਮਤਲਬ ਚਾਰ ਅਕਾਲੀ ਬੀਜੇਪੀ ਨੂੰ ਮਿਲ ਸਕਦੀ ਹੈਗੀਆਂ ਤੇ ਬਾਕੀ ਰਹਿ ਗਈਆਂ ਨੌ। ਨੌਵਾਂ ਚੋਂ ਦੋ ਜਿਹੜੀਆਂ ਸੀਟਾਂ ਨੇ ਕਹਿੰਦੇ ਉਹ ਸੰਗਰੂਰ ਤੋਂ parminder singh dhindsa ਔਰ ਫਤਿਹਗੜ੍ਹ ਸਾਹਿਬ ਤੋਂ ਰਿਟਾਇਰਡ justice nirmal singh, ਜਿਹੜੇ ਸਾਬਕਾ ਐਮਐਲਏ ਵੀ ਰਹਿ ਚੁੱਕੇ, ਤੇ ਬਾਕੀ ਜਿਹੜੇ ਅਕਾਲੀ ਦਲ ਤੇ ਅਕਾਲੀ ਦਲ ਨੇ ਆਪਣੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਬਠਿੰਡਾ ਹਰਸਿਮਰਤ ਨੇ ਲੜਨੀ ਹੈ, ਖਡੂਰ ਸਾਹਿਬ ਹੋ ਸਕਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਲੜੇ, ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਲੜੇ, ਉਹ ਨਾਮ ਪਹਿਲਾਂ ਹੀ ਉਹਨਾਂ ਡਿਕਲੇਅਰ ਕੀਤੇ ਹੋਏ ਨੇ। ਪਰ ਆਹ ਜਿਹੜਾ ਅਕਾਲੀ ਦਲ ਨੂੰ ਲੱਗਦਾ ਕਿ ਗੱਠਜੋੜ ਹੋਇਆ, ਹੁਣ ਸਵਾਲ ਹੈ ਕਿ ਇਸ ਗੱਠਜੋੜ ਨਾਲ ਅਕਾਲੀ ਦਲ ਨੂੰ ਕਿੰਨਾ ਫਾਇਦਾ ਹੁੰਦਾ, ਬੀਜੇਪੀ ਨੂੰ ਕਿੰਨਾ ਫਾਇਦਾ ਹੋ ਗਿਆ। ਨਹੀਂ ਤੇ ਜੇ ਇਹਨਾਂ ਦੀ ਨਹੀਂ ਨੀਤ ਹੁੰਦੀ ਕਿ ਅਸੀਂ ਬੀਜੇਪੀ ਨਾਲ ਗੱਠਜੋੜ ਨਹੀਂ ਕਰਨਾ, ਤੇ ਫਿਰ ਕੱਲ ਇਹਨਾਂ ਨੂੰ ਵੋਟ ਨਹੀਂ ਸੀ ਪਾਉਣੀ ਚਾਹੀਦੀ, ਭਾਵੇਂ ਇਹਦੇ 'ਚ aam aadmi party ਦਾ ਜਾਂ ਕਾਂਗਰਸ ਦਾ ਜਿਹੜਾ ਗੱਠਜੋੜ ਪਿਆ ਉਹਨਾਂ ਦਾ ਮੇਅਰ ਬਣ ਜਾਂਦਾ। ਪਰ ਇਹਨਾਂ ਨੇ ਕੱਲ ਵੋਟ ਜਾਣ ਕੇ ਪਾਈ ਹੈ, ਕਿਉਂਕਿ ਹੱਲੇ ਵੀ ਇਹਨਾਂ ਨੂੰ ਸਿਆਸੀ ਭੁੱਖ ਆ ਕਿ ਜੇ ਇੱਥੇ ਸਾਡੀਆਂ ਘੱਟ ਵੀ ਦੋ ਐਮਪੀ ਵੀ ਬਣ ਗਏ ਅਕਾਲੀ ਦਲ ਦੇ, ਤੇ ਸੈਂਟਰ ਦੇ ਵਿੱਚ ਵੀ ਲੋਕਾਂ ਨੂੰ ਪਤਾ ਲੱਗਿਆ ਕਿ ਅੱਜ ਦੀ ਤਰੀਕ ਦੇ ਵਿੱਚ ਚਾਂਸ ਕਿਹਦੇ ਹੈਗੇ ਨੇ ਕਿ ਬੀਜੇਪੀ ਰਿਪੀਟ ਕਰੂਗੀ, ਮੋਦੀ ਸਾਹਿਬ ਤੀਜੀ ਵਾਰ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣਨਗੇ ਤੇ ਜੇ ਸਾਡੇ ਦੋ ਵੀ ਐਮਪੀ ਬਣ ਗਏ, ਸੈਂਟਰ ਦੇ ਵਿੱਚ ਸਾਡੀ ਵਜ਼ੀਰੀ ਪੱਕੀ ਹੈਗੀ ਆ।
ਜੀ,
ਇਸ ਕਰਕੇ ਇਹ ਤਿਆਰੀ ਇਸੇ ਕਰਕੇ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਕਿ ਦੋਸਤੀ ਦਾ ਹੱਥ ਵਧਾਇਆ ਅੱਗੇ।
ਜੀ।
ਉਹ ਦੋਸਤੀ ਦਾ ਹੱਥ ਜਦੋਂ ਵੱਧ ਜਾਂਦਾ ਹੈਗਾ, ਜਦੋਂ ਹੱਥ ਦੇ ਨਾਲ ਹੱਥ ਮਿਲ ਗਿਆ, ਫਿਰ ਦਿਲ ਨਾਲ ਦਿਲ ਮਿਲ ਜਾਂਦੇ ਨੇ, ਜੱਫੀਆਂ ਨਾਲ ਜੱਫੀਆਂ ਪੈ ਜਾਂਦੀਆਂ। ਤੇ ਕਿਸੇ ਵੇਲੇ ਵੀ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੀ ਜੱਫੀ ਵਾਲੀਆਂ ਤਸਵੀਰਾਂ ਜਾਂ ਆਪਾਂ ਦੇਖਾਂਗੇ ਜੇਪੀ ਨੱਡਾ ਸਾਹਿਬ ਦੇ ਨਾਲ ਜਾਂ ਅਮਿਤ ਸ਼ਾਹ ਸਾਹਿਬ ਦੇ ਨਾਲ ਜਾਂ ਫਿਰ narendra modi ਸਾਹਿਬ ਨਾਲ।